ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਆਪਣੀ ਭਗਤ ਨਿਬਾਹੇ ਠਾਕੁਰ ਆਇਓ ਆਹੇ। ਰਹਾਉ। ਨਾਮ ਪਦਾਰਥ ਹੋਏ ਸਕਾਰਥ ਹਿਰਦੈ ਚਰਨ ਵਸਾਹੇ। ਇਹੋ ਮੁਕਤਾ ਇਹੋ ਜੁਗਤਾ ਰਾਖੋ ਸੰਤ ਸੰਗਾਹੇ। ਨਾਮ ਧਿਆਵੋ ਸਹਿਜ ਸਮਾਵੋ ਨਾਨਕ ਹਰ ਗੁਣ ਗਾਹੇ। ਨਾਮ ਧਿਆਵੋ ਸਹਿਜ ਸਮਾਵੋ ਨਾਨਕ ਹਰ ਗੁਣ ਗਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਹੀਂ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ। ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸਤਿਗੁਰਾਂ ਨੇ ਪਾਰ ਬਖਸ਼ਿਸ਼ ਕੀਤੀ ਹੈ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ, ਜੋ ਕਿ ਆਸਾ ਮਹੱਲਾ ਪੰਜਵਾਂ ਆਸਾ ਰਾਗ ਦਾ 13ਵੇਂ ਘਰ ਦਾ 6ਵਾਂ ਸ਼ਬਦ ਤੇ ਲੜੀਵਾਰ ਦਾ 146 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 407 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਆਪਣੀ ਭਗਤ ਨਿਬਾਹੇ। ਸਤਿਗੁਰੂ ਬਖਸ਼ਿਸ਼ ਕਰਦੇ ਨੇ ਭਾਈ, ਆਪਣੀ ਭਗਤੀ ਨਿਬਾਹੇ। ਤੇ ਸਤਿਗੁਰੂ ਤੂੰ ਆਪਣੀ ਭਗਤੀ ਦੇ ਕੇ ਨਿਵਾਜਣ ਵਾਲਾ ਹੈ, ਆਪਣੀ ਭਗਤੀ ਦੇ ਕੇ ਕਿਰਪਾ ਕਰਨ ਵਾਲਾ ਹੈ। ਠਾਕੁਰ ਆਹਿਓ ਆਹੇ। ਠਾਕੁਰ ਦਾ ਭਾਵ ਠਾ ਮਤਲਬ ਸਥਿਤੀ ਸਮਾਂ, ਤੇ ਕੋ ਮਤਲਬ ਪੈਦਾ ਕਰਨ ਵਾਲਾ, ਰ ਮਤਲਬ ਲਹਿਤਾ ਕਰਨ ਵਾਲਾ। ਭਾਵ ਸਥਿਤੀ, ਕੂ ਦਾ ਮਤਲਬ ਪੈਦਾ ਕਰਨ ਵਾਲਾ ਤੇ ਰਾਰੇ ਦਾ ਮਤਲਬ ਲਹਿਤਾ ਸਮੇਟਣ ਵਾਲਾ। ਬਣਾਉਣ ਵਾਲਾ ਵੀ ਤੂੰ, ਸਮੇਟਣ ਵਾਲਾ ਵੀ ਤੂੰ, ਪੈਦਾ ਕਰਨ ਵਾਲਾ ਵੀ ਤੂੰ ਹੈ। ਮੇਰੇ ਪਰਮਾਤਮਾ, ਮੈਂ ਤੇਰੀ ਸ਼ਰਨ ਵਿੱਚ ਆਇਆ, ਤੁਸੀਂ ਮੇਰੇ ਤੇ ਕਿਰਪਾ ਕਰਕੇ ਆਪਣੀ ਭਗਤੀ ਦਾ ਨਾਮ ਦੇਣਾ ਕਰੋ। ਸਤਿਗੁਰੂ ਨੇ ਬਾਣੀ 'ਚ ਬਾਰ-ਬਾਰ ਕਿਹਾ, ਹਮ ਭੀਖਕ ਭੇਖਾਰੀ ਤੇਰੇ ਤੂੰ ਨਿਜ ਪਤ ਹੈ ਦਾਤਾ, ਹਉ ਦਿਆਲ ਨਾਮਦੇਵ ਮੰਗਤ ਜਨ ਕੋ ਸਦਾ ਰਹਾਂ ਰੰਗ ਰਾਤਾ। ਤੇਰੇ ਨਾਮ ਵਿੱਚ ਰੰਗਿਆ ਰਹਾਂ। ਮੈਨੂੰ ਦਾਤ ਦੇਣੀ ਹੈ ਨਾਮ ਦੀ ਦੇ, ਮੈਨੂੰ ਦਾਤ ਦੇਣੀ ਹੈ ਸਿਮਰਨ ਬੰਦਗੀ ਦੇ ਦੇ। ਮੇਰੇ ਸਤਿਗੁਰੂ ਕਿਰਪਾ ਕਰ, ਮੈਂ ਤੇਰੇ ਤੋਂ ਨਾਮ ਦੀ ਭਗਤੀ ਮੰਗਦਾ, ਆਪਣੀ ਭਗਤੀ ਨਿਵਾਹੇ, ਆਪਣੀ ਭਗਤ ਨਿਵਾਹੇ, ਆਪਣੀ ਭਗਤੀ ਬਖਸ਼ਿਸ਼ ਕਰ, ਆਪਣਾ ਸਿਮਰਨ ਮੈਨੂੰ ਬਖਸ਼ਿਸ਼ ਕਰਨਾ ਕਰ। ਸਤਿਗੁਰੂ ਕਹਿੰਦੇ ਨੇ ਠਾਕੁਰ ਆਹਿਓ ਆਏ, ਇਸ ਲਈ ਤੇਰੀ ਸ਼ਰਨ ਵਿੱਚ ਆਇਆ ਹਾਂ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਪਾਸ ਸਮਝਾਉਂਦੇ ਨੇ, ਨਾਮ ਪਦਾਰਥ ਹੋਏ ਸਕਾਰਥ ਹਿਰਦੈ ਚਰਨ ਬਸਾਹੇ। ਨਾਮ ਪਦਾਰਥ ਹੈ ਮੇਰੇ ਪਰਮਾਤਮਾ, ਸਾਡੇ ਹਿਰਦੇ ਮਨ ਵਿੱਚ ਤੇਰੇ ਚਰਨ ਕਮਲਾਂ ਰੂਪੀ ਨਾਮ ਵਸ ਜਾਣ। ਜਨਮ ਨਾਮ ਪਦਾਰਥ ਹੋਏ ਸਕਾਰਥ, ਮੇਰਾ ਆਇਆ ਇਸ ਮਨੁੱਖਾ ਜਾਮਾ ਸਫਲਾ ਹੋ ਸਕੇ। ਹਿਰਦੈ ਚਰਨ ਵਸਾਏ, ਜਦੋਂ ਤੇਰੇ ਹਿਰਦੇ ਵਿੱਚ ਮਨ ਵਿੱਚ ਜਨਮ ਚਰਨ ਭਾਵ ਤੇਰੇ ਬਚਨ ਵਸਾ ਲਾਂ, ਮੇਰਾ ਜਨਮ ਵੀ ਸਫਲਾ ਹੋ ਜਾਏ, ਮੇਰਾ ਆਇਆ ਵੀ ਸਫਲਾ ਹੋ ਜਾਏ। ਕਿਉਂਕਿ ਮੰਗਦਾ ਤੇਰੇ ਤੋਂ ਨਾਮ ਆ, ਦਾਤਾਂ ਸਾਰੀਆਂ ਮੰਗਦਾ, ਪਰ ਤੇਰੇ ਤੋਂ ਨਾਮ ਦੀ ਦਾਤ ਮੰਗਣੀ ਕਰਦਾ। ਮੇਰੇ ਸਤਿਗੁਰੂ ਕਿਰਪਾ ਕਰ, ਨਾਮ ਦੀ ਦਾਤ ਦੇ ਕੇ ਨਿਵਾਜਣਾ ਕਰ, ਮੇਰੇ ਹਿਰਦੇ ਵਿੱਚ ਵਸਾ, ਤਾਂ ਕਿ ਮੇਰਾ ਆਇਆ ਵੀ ਸਫਲਾ, ਮੇਰੇ ਇਸ ਸੰਸਾਰ 'ਚ ਕੀਤੀ ਕਿਰਤ ਵੀ ਸਫਲੀ, ਇਸ ਸੰਸਾਰ 'ਚੋਂ ਗਿਆ ਵੀ ਸਫਲਾ। ਇਹ ਮੁਕਤਾ ਇਹ ਜੁਗਤਾ ਰਾਖੋ ਸੰਤ ਸੰਗਾਹੇ। ਇਹ ਮੁਕਤਾ, ਹੇ ਸਤਿਗੁਰੂ, ਸਾਡੇ ਵਾਸਤੇ ਇਹੀ ਬੈਕੁੰਠ ਹੈ, ਇਹੀ ਬੈਕੁੰਠ ਦੀਆਂ ਸ਼ਲੋਕ ਸਮੀਪ ਇਹੀ ਮੁਕਤੀਆਂ ਨੇ। ਇਹ ਜੁਗਤਾ, ਤੇ ਇਹੀ ਮੇਰੇ ਸਤਿਗੁਰੂ ਜੁਗਤੀਆਂ ਨੇ, ਇਹੀ ਜੁਗਤੀਆਂ ਨੇ ਕਿ ਰਾਖੋ ਸੰਤ ਸੰਗਾਹੇ, ਕਿ ਤੁਸੀਂ ਸਾਨੂੰ ਆਪਣੇ ਸੰਤ ਸੱਜਣਾਂ ਦੀ, ਭਗਤ ਜਨਾਂ ਦੀ ਸੰਗਤ ਬਖਸ਼ਣੀ ਕਰੋ, ਨਾਮ ਰਸੀਆਂ ਦਾ ਸੰਗ ਬਖਸ਼ਣਾ ਕਰੋ। ਕਿਉਂਕਿ ਜਿਨ੍ਹਾਂ ਨੂੰ ਸਹੀ ਪਿਆਰੇ ਮੇਲ ਜਿਹਨੇ ਮਿਲਿਆ ਤੇਰਾ ਨਾਮ ਚਿੱਤ ਆਵੇ, ਐਸਿਆਂ ਦਾ ਨਾਮ ਸੰਗ ਬਖਸ਼ੋ ਜਿਹਨਾਂ ਨੂੰ ਮਿਲਣ ਮਾਤਰ ਤੇਰਾ ਨਾਮ, ਤੇਰਾ ਸਿਮਰਨ, ਤੇਰੀ ਬੰਦਗੀ ਯਾਦ ਆ ਜਾਏ। ਨਾਮ ਧਿਆਵ ਸਹਿਜ ਸਮਾਵ, ਨਾਨਕ ਹਰ ਗੁਣ ਗਾਹੇ। ਨਾਮ ਧਿਆਵੋ ਮੇਰੇ ਸਤਿਗੁਰੂ, ਐਸੀ ਕਿਰਪਾ ਕਰ ਪ੍ਰਮਾਤਮਾ, ਤੇਰੇ ਗੁਣਾਂ ਨੂੰ ਗਾਉਂਦਾ ਰਹਾਂ, ਤੇਰੀ ਵਡਿਆਈ ਕਰਦਾ ਰਹਾਂ। ਨਾਨਕ ਹਰ ਗੁਣ ਗਾਏ। ਦਾਸ ਨਾਨਕ ਕਹਿੰਦਾ, ਮੇਰੇ ਸਤਿਗੁਰੂ ਤੇਰੀ ਗੁਣ ਗਾਉਂਦਾ ਰਹਾਂ, ਤੇਰੀ ਸਿਫਤ ਸ਼ਲਾਘਾ ਕਰਦਾ ਰਹਾਂ। ਉਠਤ ਬੈਠਤ ਸੋਵਤ ਧਿਆਈਐ, ਮਾਰਗ ਚਲਤ ਹਰੇ ਹਰ ਗਾਈਐ। ਅੱਠੋਂ ਪਹਿਰ ਤੈਨੂੰ ਧਿਆਵਾਂ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਤੁਰਦਿਆਂ ਫਿਰਦਿਆਂ ਕੰਮਕਾਰ ਕਰਦਿਆਂ ਸਭ ਹਰ ਵੇਲੇ ਤੈਨੂੰ ਧਿਆਣਾ ਕਰਾਂ। ਜਦੋਂ ਵੀ ਨਾਮ ਜਪਾਂ, ਜਦੋਂ ਵੀ ਅੰਨ ਖਾਵਾਂ, ਤੇਰਾ ਨਾਮ ਸਤਿਨਾਮ ਵਾਹਿਗੁਰੂ ਸਿਮਰਨ ਕਰਾਂ। ਜਦੋਂ ਵੀ ਤੈਨੂੰ ਨਾ ਉੱਠ ਕੇ ਤੁਰਨਾ ਕਰਾਂ, ਤੇਰੇ ਬਖਸ਼ਿਸ਼ ਕੀਤੇ ਚਰਨਾਂ ਦਾ ਧਿਆਨ ਧਰ ਕੇ ਸ਼ੁਕਰਾਨਾ ਕਰਾਂ। ਜਦੋਂ ਤੇਰੀ ਦੁਨੀਆ ਦਾ ਦੀਦਾਰਾ ਕਰਾਂ ਤੇ ਮੇਰੇ ਸਤਿਗੁਰੂ ਤੇਰੀ ਇਸ ਦੁਨੀਆ ਨੂੰ ਤੱਕ ਕੇ ਨੇਤਰਾਂ ਦਾ ਸ਼ੁਕਰਾਨਾ ਕਰਾਂ। ਮੇਰੇ ਸਤਿਗੁਰੂ ਤੇਰਾ ਦਿੱਤਾ ਹੈ, ਕਿਉਂਕਿ ਕਈਆਂ ਨੂੰ ਨੇਤਰਾਂ ਤੋਂ ਹੀਣਾ ਰੱਖਿਆ ਹੈ, ਕਈਆਂ ਨੂੰ ਚਰਨਾਂ ਤੋਂ ਹੀਣਾ ਰੱਖਿਆ ਹੈ, ਕਈਆਂ ਨੂੰ ਉੱਠਣ ਦੀ ਸਮਰੱਥਾ ਤੋਂ ਹੀਣਾ ਰੱਖਿਆ, ਮੈਨੂੰ ਸਭ ਕੁਝ ਦਿੱਤਾ, ਤੇਰਾ ਸ਼ੁਕਰ ਹਰ ਵੇਲੇ ਅੱਠੋਂ ਪਹਿਰ ਤੇਰਾ ਸ਼ੁਕਰ ਕਰਨਾ ਕਰਾਂ। ਐਸੀ ਦਾਤ ਨਾਮ ਦੀ ਬਖਸ਼ਿਸ਼ ਕਰ ਤਾਂ ਕਿ ਅੱਠੋਂ ਪਹਿਰ ਤੈਨੂੰ ਜਪਾਂ, ਧਿਆਉਂਦਾ ਰਵਾਂ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਜਾਣ ਕੇ ਪੱਲੇ ਬੰਨ੍ਹਣਾ ਦਿਓ, ਅਸੀਸ ਕਰੋ ਅਰਦਾਸ। ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨ ਛੁਟੀਐ ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਵ ਸੱਜਣ ਅਸੀਸੜੀਆਂ ਜੋ ਹੋਵੈ ਸਹਿ ਸਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ਼ੁਕਰ ਤੇਰਾ।